ਪੰਜਾਬ ਭਰ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਕਰਨ ਦੇ ਮਕਸਦ ਦੇ ਨਾਲ ਅੱਜ ਤੋਂ ਪੂਰੇ ਸੂਬੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਪ੍ਰਹਾਰ 2 ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਅਗਲੇ ਜੋ ਕਿ 72 ਘੰਟੇ ਤੱਕ ਲਗਾਤਾਰ ਚਲੇਗਾ ਤਾਂ ਇਸ मोहिਮ ਦੇ ਤਹਿਤ ਅਪਰਾਧ ਗੈਂਗਸਟਰ ਗਤੀਵਿਧੀਆਂ ਨਸ਼ਾ ਤਸਕਰੀ ਅਤੇ ਗੈਰ ਕਾਨੂੰਨੀ ਸਰਗਰਮੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਚੋਰੀਆ ਉਹਦੇ ਹੀ ਅੰਮ੍ਰਿਤਸਰ ਦਿਹਾਤੀ ਖੇਤਰ ਦੇ ਵਿੱਚੋਂ ਇਸ ਆਪਰੇਸ਼ਨ ਦੀ ਸ਼ੁਰੂਆਤ ਡੀਆਈਸੀ ਨਿੰਦਰਬੇ ਸਿੰਘ ਦੀ ਨਿਗਰਾਨੀ ਦੇ ਹੇਠ ਕੀਤੀ ਗਈ ਹੈ ਜਿੱਥੇ ਕਿ ਵੱਡੇ ਪੱਦਰ ਦੇ ਉੱਤੇ ਕਾਸੋ ਆਪਰੇਸ਼ਨ ਜਿਹੜਾ ਕਿ ਚੁਲਾਇਆ ਗਿਆ ਤੇ ਇਸ ਕਾਸੋ ਆਪਰੇਸ਼ਨ ਦੇ ਦੌਰਾਨ ਅੰਮ੍ਰਿਤਸਰ ਦਿਹਾਤੀ ਨੇ ਪੁਲਿਸ ਜੋ ਕਿ ਐਸਐਸਪੀ 소হেল ਮੀਰ ਸਮੇਤ ਕਈ ਸੀਨੀਅਰ ਪੁਲਿਸ ਅਧਿਕਾਰੀ ਤੇ ਭਾਰੀ ਪੁਲਿਸ ਫੋਰਸ ਮੌਜੂਦ ਰਹੀ ਹੈ ਤੇ ਕਾਰਵਾਈ ਥਾਣਾ ਕੰਬੋ ਦੇ ਅਧੀਨ ਆਉਂਦੇ ਪਿੰਡ ਮਾਲ ਅਤੇ ਆਸਪਾਸ ਦੇ ਇਲਾਕਿਆਂ ਦੇ ਵਿੱਚ ਕੀਤੀ ਗਈ ਹੈ ਤੇ ਉੱਤੇ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀਆਂ ਦੇ ਵੱਲੋਂ ਵੀ ਇਲਾਕੇ ਦੀ ਘੇਰਾਬੰਦੀ ਕਰਕੇ ਘਰ-ਘਰ ਤਲਾਸ਼ੀ ਲਈ ਗਈ ਹੈ ਅਤੇ ਸ਼ੱਕੀ ਸਰਗਰਮੀਆਂ ਦੇ ਉੱਤੇ ਕੜੀ ਤੋਂ ਕੜੀ ਨਜ਼ਰ ਰੱਖੀ ਜਾ ਰਹੀ ਹੈ ਤੇ ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਆਈਜੀ ਇੰਦਰਬੀਰ ਸਿੰਘ ਨੇ ਕੀ ਕੁਝ ਕਹਿ ਹੈਗਾ ਤੁਹਾਨੂੰ ਉਹ ਵੀ ਸੁਣਾਉਂਦੇ ਆਂ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰੀਖਣ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰਾਂ ਦੇ ਵਿਵਾਰ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ 2 ਉਹਦੇ ਵਿੱਚ 72 ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ ਅੱਜ ਕੱਲ ਔਰ ਪਰਸੋ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੇ ਖਿਲਾਫ ਰੇਡਸ ਉਨ੍ਹਾਂ ਦੇ ਅਰੈਸਟ ਔਰ ਉਨ੍ਹਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ। ਫਰੋਸ ਰਨ ਕਰਦੇ ਕਾਰਵਾਈ ਮਤਲਬ ਉਸ ਤਰ੍ਹਾਂ ਗੈਂਗਸਟਰ ਦੇ ਪਰ ਕਿਉਂ ਇਹਦੇ ਬਿਲਕੁਲ ਉਸ ਤਰ੍ਹਾਂ ਵੀ ਕਰਦੇ ਨੇ ਲੇਕਿਨ ਇਹ ਜਿਹੜੇ 3 ਦਿਨ ਨੇ 72 ਘੰਟੇ ਨੇ ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰੰਤੇ ਰਹੇਗਾ। ਸਰ ਪ੍ਰੈਸ਼ਨ ਜਿਹੜਾ ਇੱਕ ਕੀਤਾ ਗਿਆ ਸੀ ਪ੍ਰਹਾਰ ਉੱਥੇ ਵੀ ਵੱਡੀ ਕਾਮਯਾਬੀ ਮਿਲੀ ਸੀ ਲੱਗਦਾ ਹੈ ਹੁਣ ਜਿਹੜਾ ਦੂਸਰਾ ਪ੍ਰਹਾਰ 2 ਸ਼ੁਰੂਆਤ ਹੋਈ ਹੈ। ਨਹੀਂ ਨਹੀਂ ਡੈਫੀਨਿਟਲੀ ਜੀ ਮੈਂ ਜੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਤਾਂ SSP ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਵਧਾਈ ਦੀ ਪੱਤਰ ਹੈ ਉਹਲੇ ਆਪਰੇਸ਼ਨ ਪ੍ਰਹਾਰ 1 ਦੇ ਵਿੱਚ ਅਰਾਊਂਡ 1300 ਦੇ ਆਸ-ਪਾਸ ਰੇਟਸ ਕੀਤੀਆਂ ਗਈਆਂ ਸੀ 316 ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ ਇਸ ਤੋਂ ਇਲਾਵਾ ਕੁਝ-ਕੁਝ ਨੇ ਰਿਕਵਰੀਜ਼ ਨੇ ਐਨਡੀਪੀਐਸ ਅ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ 750 ਕਿਲੋ ਜਿਹੜੀ ਹੈਰੋਇਨ ਆ ਰਿਕਵਰ ਹੋਈ ਹੈ ਚਾਰ ਹੈਂਡ ਗ੍ਰੇਨੇਡ ਰਿਕਵਰ ਹੋਏ ਕੁਝ ਪਿਸਟਲ ਇੱਕ ਰਾਈਫਲ ਮੈਗਜ਼ੀਨ ਇਸ ਤਰ੍ਹਾਂ ਕੇ ਕਾਫੀ ਅੱਛੇ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਉਹ ਆਪਰੇਸ਼ਨ ਪ੍ਰਹਾਰ 1 ਦੇ ਦੌਰਾਨ ਕੀਤੀਆਂ ਨੇ ਤੇ ਆਈ ਐਮ ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ ਇਹਦੇ ਵੀ ਸਾਰਥਿਕ ਨਤੀਜੇ ਆਉਣਗੇ ਸਵੇਰ ਤੋਂ अर्ली ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਆ ਸਟਾਰਟ ਹੋ ਚੁੱਕਾ ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ 80 ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ ਉਹਨਾਂ ਨੇ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ ਕਾਨੂੰਨੀ ਕਾਰਵਾਈ ਉਹ ਅਮਰਸ ਜਿੰਦੇ ਸਰ ਬਾਰਡਰ ਏਰੀਆ ਹੈ ਕਾਫੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਲਗਾਤਾਰ ਫੌਜੀ ਬਾਰੀ ਵਿੱਚ ਚੱਲ ਰਹੀ ਹੈ ਤਾਂ ਪੁਲਿਸ ਲਈ ਰੂਰਲ ਲਈ ਪੁਲਿਸ ਲਈ ਤਾਂ ਕਾਫੀ ਚੈਲੈਂਜਿੰਗ ਨਹੀਂ ਰਹਿੰਦਾ ਜੌਬ ਨਹੀਂ ਪੁਲਿਸ ਦੀ ਜੌਬ ਵੈਸੇ ਤਾਂ ਦੇਖੋ ਜੀ ਸਾਰੇ ਵਾਰਸੀ ਚੈਲੈਂਜਿੰਗ ਹੈ ਬਟ ਯੂ ਆ ਰਾਈਟ ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਅਮਰਸ ਰੂਰਲ ਪੁਲਿਸ ਦੀ ਟੀਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ ਅਸੀਂ ਵਚਨਬੱਧ ਹਾਂ ਹਰ ਇੱਕ ਤਰੀਕੇ ਨਾਲ ਕਿੱਤਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸ ਰੇਡ ਕਰ ਰਹੀ ਹੈ ਨਹੀਂ ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਪੁਲਿਸ ਦੇ ਵਿੱਚ ਵੀ ਐਕਸਟਰਾ ਫੋਰਸ ਜਿਹੜੀ ਉਹ ਵੱਖ-ਵੱਖ ਯੂਨਿਟਾਂ ਤੋਂ ਭੇਜੀ ਗਈ ਹੈ ਉਹ ਫੋਰਸ ਜਿਹੜੀ ਸਾਰੀ ਇਸ ਪ੍ਰਹਾਰ ਆਪਰੇਸ਼ਨ 2 ਦੇ ਵਿੱਚ ਯੂਟਿਲਾਈਜ਼ ਹੋ ਰਹੀ ਹੈ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ ਲੱਗਦਾ ਪੋਜ਼ਿਟਿਵ ਰਿਜ਼ਲਟ ਹੋਣਗੇ ਕੱਲ ਵੀ ਇੱਕ ਘਰ ਦੇ ਵਿੱਚੋਂ 25 ਕਿਲੋ ਹੈਰੋਇਨ ਮਿਲੀ ਹੈ ਜਿਸ ਤਰੀਕੇ ਨਾਲ ਪੁਲਿਸ ਨੇ ਕਵਰ ਕੀਤੀ ਹੈ ਬਾਰਡਰ ਏਰੀਆ ਦੇ ਦਾ ਜੀ ਜੀ ਨਹੀਂ ਡੈਫੀਨਿਟਲੀ ਜੀ ਦੇਖੋ ਇਹ ਸਾਡੀ ਕਾਰਵਾਈ ਨਿਰੰਤਰ ਚੱਲ ਮੁਕਤ ਕਰਨ ਦੇ ਵਾਸਤੇ ਤੋਂ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ ਅਸੀਂ ਉਹ ਕਾਰਵਾਈ ਪਬਲਿਕ ਨੂੰ ਤੰਗ ਕਰਨ ਦਾ ਨਹੀਂ ਕੋਈ ਇਹ ਦੇ ਜਗ੍ਹਾ ਪਬਲਿਕ ਦੇ ਮਾਂਡੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਚਲੀ ਜਾਏ ਕਿ ਸਾਡੇ ਬਿਲਕੁਲ ਵੀ ਨਹੀਂ ਜੀ ਮੈਂ ਇਹ ਕਵਾਂਗਾ ਪਬਲਿਕ ਨੂੰ ਤੁਹਾਡੇ ਥਰੂ ਮੈਂ ਮੈਸੇਜ ਔਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ ਸਾਡਾ ਸਾਥ ਦਿਓ ਪੁਲਿਸ ਦਾ ਸਾਨੂੰ ਟਾਈਮ ਰਿੰਦੇ ਹੋਏ ਸੱਚੀ ਇਤਲਾਹ ਦਿਓ ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗੇ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਬਣੇਗਾ ਸ੍ਰੀ ਅੰਤੀ ਸਰ ਕੋਈ ਦੱਸ ਸਕਦੇ ਕਿੰਨੇ ਕਰਾਉਂਡ ਅਪ ਕੀ ਹਾਂਜੀ ਹਜੇ ਤੱਕ ਜੋ ਇਨਫੋਰਮੇਸ਼ਨ ਹੈ ਉਹ 80 ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਵੰਡੀ ਕਰਵੇ ਹੋਈ ਉਹ ਡੂਇੰਗ ਦਾ ਡੇ ਕੀਤੀ ਜਾਏਗੀ ਸਾਰੀ ਜਮਤ ਸਗਤ ਜਿੱਥੇ ਜਿੱਥੇ ਰੇਡ ਚੱਲਦੀ ਸਾਰੀ ਸਮਾਂ ਜਾਓਗੇ ਤੁਸੀਂ ਬਸ ਹਲੇ ਹੁਣ ਚੱਲਦੇ ਆ ਜੀ ਪ੍ਰੋਸੀਜਨ ਸਟਾਰਟ ਕੀਤਾ ਦੈਨ ਸੋਲੇ ਸੋਲੇ ਜਿੱਦਾਂ ਦਾ ਡੇ ਅਡਵਾਂਸ ਹੁੰਦਾ ਸੋ ਵੀਲ ਡੂ ਦੈ ਮਿਸ ਆਊਟ ਦਾ ਬਸਰ